ਇਸ ਸਮੇਂ ਅਸੀਂ ਮੌਜੂਦ ਆ ਇਤਿਹਾਸਿਕ ਧਰਤੀ sri muktsar sahib ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਇਹ ਧਰਤੀ 40 ਮੁਕਤਿਆਂ ਦੀ ਪਵਿੱਤਰ ਧਰਤੀ ਹੈ, ਜਿੱਥੇ ਤੁਹਾਨੂੰ ਦੱਸ ਦਈਏ ਕਿ ਸਰਕਾਰਾਂ ਤੇ ਵੱਲੋਂ ਇਤਿਹਾਸ ਨੂੰ ਜਾਣੂ ਕਰਾਉਣ ਲਈ ਪਾਰਕ ਬਣਾਏ ਗਏ। ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਪਾਰਕ ਹੈ Mata Bhag Kaur ਦੇ ਨਾਮ ਨਾਲ ਬਣਾਇਆ ਗਿਆ ਹੈ, ਕਿਉਂਕਿ ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤਾਂ ਇੱਥੇ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਆਉਂਦੀਆਂ। ਪਰ ਜੋ ਗੱਲ ਕੀਤੀ ਜਾਵੇ ਤਾਂ Mata Bhag Kaur ਦੇ ਨਾਮ ਨਾਲ ਜੋ ਇਤਿਹਾਸਿਕ ਬਣਾਇਆ ਗਿਆ ਪਾਰਕ, ਉਸ ਦੇ ਵਿੱਚ ਤੁਹਾਨੂੰ ਦੱਸ ਦਈਏ Mata Bhag Kaur ਦੇ ਸਰੂਪ ਲਗਾਏ ਗਏ ਆ। ਪਰ ਤੁਹਾਨੂੰ ਦੱਸ ਦਈਏ ਕਿ ਜੋ ਸਰੂਪ ਲਗਾਏ ਗਏ ਆ ਉਸ ਦੇਖ ਸਕਦੇ ਹੋ ਖੰਡਰ ਹੋ ਚੁੱਕੇ ਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ Mata Bhag Kaur ਦਾ ਇਹ ਸਰੂਪ ਹੈ, ਜਿੱਥੇ ਤੁਹਾਨੂੰ ਦੱਸ ਦਈਏ ਕਿ ਤਲਵਾਰ ਸੀ ਉਹ ਵੀ ਖੰਡਿਤ ਹੋ ਚੁੱਕੀ ਹੈ। ਜੇ ਪੈਰ ਦੀ ਗੱਲ ਕੀਤੀ ਜਾਵੇ ਤਾਂ ਪੈਰਾਂ ਤੇ ਵੀ ਜੇ ਗੱਲ ਕੀਤੀ ਜਾਵੇ ਤਾਂ ਸਰੂਪ ਜੋ ਕਿਸ ਤਰ੍ਹਾਂ ਖੰਡਿਤ ਹੋਇਆ ਪਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ muktsar sahib ਦੀਆਂ। ਉੱਥੇ ਤੁਹਾਨੂੰ ਸਫਾਈ ਦਾ ਵੀ ਹਾਲ ਦਿਖਾਉਂਦੇ ਹਾਂ, ਕਿਸ ਤਰ੍ਹਾਂ ਕੂੜੇ ਦੇ ਵੱਡੇ ਵੱਡੇ ਢੇਰ ਲੱਗੇ ਨਜ਼ਰ ਆਉਂਦੇ, ਕਿਉਂਕਿ ਅਕਸਰ ਹੀ ਇੱਥੇ ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤਾਂ ਇੱਥੇ ਦਰਸ਼ਨ ਦੀਦਾਰੇ ਕਰਨ ਆਉਂਦੀਆਂ। ਪਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿੱਡੇ ਕੂੜੇ ਦੇ ਢੇਰ ਲੱਗੇ ਪਏ ਆ। ਇਤਿਹਾਸਿਕ ਪਾਰਕ ਹੈ, Mata Bhag Kaur ਦੇ ਨਾਮ ਨਾਲ ਇਹ ਪਾਰਕ ਬਣਾਇਆ ਗਿਆ ਸੀ ਸਰਕਾਰਾਂ ਵੱਲੋਂ, ਪਰ ਕਿਤੇ ਨਾ ਕਿਤੇ ਵੱਡੀ ਨਲਾਇਕੀ ਸਾਹਮਣੇ ਪ੍ਰਸ਼ਾਸਨ ਦੀ ਨਜ਼ਰ ਆਉਂਦੀ ਹੈ। ਉੱਥੇ ਹੋਰ ਵੀ ਤੁਹਾਨੂੰ ਇਤਿਹਾਸ ਦੇ ਜੋ 40 ਮੁਕਤਿਆਂ ਦਾ ਇਤਿਹਾਸ ਹੈ ਉਹ ਵੀ ਇੱਥੇ ਸਰੂਪ ਬਣਾਏ ਗਏ ਹੈ ਸਰਕਾਰਾਂ ਵੱਲੋਂ। ਪਹਿਲਾਂ ਤਸਵੀਰਾਂ ਤੁਸੀਂ ਦੇਖ ਸਕਦੇ, ਪਾਰਕ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਹਾਲਾਤ ਹੈ ਪਾਰਕ ਦੇ। ਹਾਲਾਂਕਿ ਪਾਰਕ ਜੋ Mata Bhag Kaur ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਪਰ ਹਾਲਾਤ ਦੇਖੀ ਜਾਵੇ ਤਾਂ ਹਾਲਤ ਠੀਕ ਨਜ਼ਰ ਨਹੀਂ ਆਉਂਦੇ। ਉੱਥੇ ਤੁਹਾਨੂੰ ਹੋਰ ਸਰੂਪ ਦਿਖਾਉਂਦੇ ਹਾਂ, ਕੋਈ 40 ਮੁਕਤਿਆਂ ਦੀ ਪਵਿੱਤਰ ਧਰਤੀ ਹੈ, ਜਿੱਥੇ ਹਰ ਰੋਜ਼ ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤਾਂ ਦਰਸ਼ਨ ਦੀਦਾਰੇ ਕਰਦੇ ਨਜ਼ਰ ਆਉਂਦੀਆਂ ਹੁੰਦੀਆਂ। ਸੋ ਦੇਖ ਸਕਦੇ ਹੋ, ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ, ਉਸ ਸਾਈਡ ਤੋਂ ਦਿਖਾਉਂਦੇ ਹਾਂ, ਕਿਉਂਕਿ ਖੰਡਿਤ ਸਰੂਪ ਹੋਏ ਪਏ ਆ। ਇਹ ਦੇਖ ਸਕਦੇ ਹੋ, ਇਹ 40 ਮੁਕਤਿਆਂ ਦੀ ਪਵਿੱਤਰ ਧਰਤੀ ਹੈ ਤੇ 40 ਮੁਕਤਿਆਂ ਦੇ ਜੋ ਸਰੂਪ ਬਣਾਏ ਗਏ ਆ ਖੰਡਿਤ ਪਏ ਨਜ਼ਰ ਆਉਂਦੇ ਪਏ ਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਸੰਗਤਾਂ ਵੀ ਦੂਰ ਦਰਾਡੋਂ ਇੱਥੇ ਦਰਸ਼ਨ ਕਰਨ ਆਉਂਦੀਆਂ। ਉੱਥੇ ਗੱਲਬਾਤ ਵੀ ਕਰਾਂਗੇ ਇਹਨਾਂ ਨਾਲ। ਬਾਈ ਜੀ ਆਏ ਆ, ਸੋ ਸੰਗਤਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਬੱਚਿਆਂ ਨੂੰ ਇਤਿਹਾਸ ਜਾਣੂ ਕਰਾਉਣਾ ਜ਼ਰੂਰੀ ਹੈ। Punjab ਦਾ ਜੋ ਸਿੱਖ ਧਰਮ ਦਾ ਇਤਿਹਾਸ ਹੈ, ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤਾਂ ਨਤਮਸਤਕ ਹੁੰਦੀਆਂ, ਸੰਗਤਾਂ ਇੱਥੇ ਪਹੁੰਚੀਆਂ ਹੋਈਆਂ। ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਪਹਿਲਾਂ ਲਿਵਿੰਗ ਇੰਡੀਆ ਵਿੱਚ ਤੁਹਾਡਾ ਸਵਾਗਤ ਹੈ। ਕੀ ਕਹਿਣਾ ਚਾਹੁੰਦੇ ਹੋ, Mata Bhag Kaur park 'ਚ ਪਹੁੰਚੇ ਹੋ?
ਹਾਂਜੀ, ਅਸੀਂ ਇੱਥੇ ਅੱਜ ਆਪਣੇ ਬੱਚਿਆਂ ਨੂੰ ਮੈਂ ਲੈ ਕੇ ਆਇਆ ਇੱਥੇ। ਇਹਨਾਂ ਦੇ ਇਸ ਪਾਰਕ ਦੇ ਵਿੱਚ ਜੋ ਸਰੂਪ ਬਣਾਏ ਹੋਏ ਨੇ, ਉਹਨਾਂ ਨੂੰ ਦੇਖ ਕੇ ਕਾਫੀ ਬਹੁਤ ਬੁਰਾ ਲੱਗ ਰਿਹਾ ਹੈ ਕਿ ਉਹਨਾਂ ਦੇ ਕੋਈ ਵੀ ਮਤਲਬ ਸਰੂਪਾਂ ਦੀ ਬੇਅਦਬੀ ਉਹ ਵੀ ਇੱਕ ਤਰ੍ਹਾਂ ਦੀ ਲੱਗਦੀ ਹੈ ਕਿ ਕੋਈ ਵੀ ਪ੍ਰੋਪਰ ਤਰੀਕੇ ਦੇ ਨਾਲ ਉਹਨਾਂ ਨੇ ਇੰਨੀਆਂ ਕੁਰਬਾਨੀਆਂ ਦਿੱਤੀਆਂ, ਔਰ ਉਹ ਕੋਈ ਆਮ ਬੰਦੇ ਦੀ ਤਾਂ ਹੈ ਨਹੀਂ, ਮਤਲਬ ਜੋ ਸਰੂਪ ਹੈ ਇੱਕ ਇਹ ਸਿੰਘ ਸ਼ਹੀਦਾਂ ਦੇ ਸਰੂਪ ਨੇ। ਤਾਂ ਇਹਨਾਂ ਦੇ ਇਸ ਪਾਰਕ mai bhago ਦੇ ਪਾਰਕ ਦੇ ਵਿੱਚ ਜੋ ਮੈਨੇਜਮੈਂਟ ਆ, ਮੇਰੀ ਉਹਨਾਂ ਨੂੰ ਬੇਨਤੀ ਆ ਵੀ ਇਸ ਪਾਰਕ 'ਤੇ ਥੋੜ੍ਹਾ ਜਿਹਾ ਉਹਨਾਂ ਨੂੰ ਇਹ ਗੌਰ ਕਰਨੀ ਚਾਹੀਦੀ ਹੈ ਜੀ।
ਕਿੱਥੋਂ ਆਏ ਹੋ, ਕਿਸ ਤਰ੍ਹਾਂ ਲੱਗਿਆ ਇਤਿਹਾਸ ਬੱਚੇ ਨੂੰ ਜਾਣੂ ਕਰਾਇਆ, ਕਿਵੇਂ ਮਨ ਵਿੱਚ ਆਇਆ?
ਅਸੀਂ ਰੋਪੜ ਤੋਂ ਆਏ ਹਾਂ ਜੀ ਅਤੇ ਸਪੈਸ਼ਲੀ ਮਤਲਬ ਮੈਂ ਆਪਣੀ ਫੈਮਿਲੀ ਨੂੰ ਪਹਿਲੀ ਵਾਰੀ ਲੈ ਕੇ ਆਇਆ ਆਪਣੇ ਬੱਚਿਆਂ ਨੂੰ ਅੱਜ ਇੱਥੇ। ਅਤੇ ਇਹੀ ਗੁਰੂ ਗੋਬਿੰਦ ਸਿੰਘ ਜੀ ਦਾ ਜੋ ਇਤਿਹਾਸ ਆ, ਇਹ muktsar sahib ਦਾ ਜੀ। ਇੱਥੇ 40 ਮੁਕਤੇ ਨੇ ਆਪਣਾ ਗੁਰੂ ਗੋਬਿੰਦ ਸਿੰਘ ਉਹਨਾਂ ਦਾ ਬੇਦਾਵਾ ਪਾੜਿਆ ਸੀਗਾ ਅਤੇ ਉਹਨਾਂ ਨੂੰ ਆਪਣੇ ਗਲੇ ਲਾਇਆ ਸੀਗਾ ਜੀ।
ਅੱਛਾ, ਕਿੰਨੀ ਕੁ ਖੁਸ਼ੀ ਮਹਿਸੂਸ ਹੋਈ ਵੈਸੇ ਜੇ ਆ ਕੇ, ਜੇ ਗੱਲ ਕੀਤੀ ਇਤਿਹਾਸ ਨਾਲ ਜਾਣੂ ਕਰਾਇਆ?
ਹਾਂਜੀ, ਇੱਥੇ ਆਪਾਂ ਨੂੰ ਬਹੁਤ ਵਧੀਆ ਲੱਗਿਆ ਜੀ ਅਤੇ ਬਹੁਤ ਰੂਹ ਮਨ ਖੁਸ਼ ਹੋਇਆ ਜੀ। ਗੁਰੂ ਸਾਹਿਬ ਦੇ ਦਰਸ਼ਨ ਕੀਤੇ ਜੀ ਔਰ ਉਹਨਾਂ ਦੇ ਪੁਰਾਣਾ ਜੋ ਆਪਣਾ ਬੇਰੀ ਸਾਹਿਬ ਗੁਰਦੁਆਰਾ ਉਹ ਆ ਅਤੇ ਉੱਥੇ ਵੀ ਘੋੜਾ ਬੰਨ੍ਹਦੇ ਸੀ, ਉਹ ਸਾਰੇ ਇਹਨਾਂ ਨੂੰ ਬੱਚਿਆਂ ਨੂੰ ਦਰਸ਼ਨ ਕਰਵਾਏ ਉਹਨਾਂ ਦੇ ਸਥਾਨਾਂ ਦੇ। ਔਰ ਜੋ 40 ਮੁਕਤੇ ਆ ਉਹਨਾਂ ਦੇ ਜੋ ਮਤਲਬ ਸਰੂਪ ਹੈ ਅਤੇ ਉਹਨਾਂ ਦੀ ਜੋ ਇਤਿਹਾਸ ਹੈ ਉਹ ਸਾਰਾ ਬੱਚਿਆਂ ਨੂੰ ਜਾਣੂ ਕਰਵਾਇਆ ਜੀ।
ਸੋ ਬੱਚੇ ਨਾਲ ਵੀ ਗੱਲਬਾਤ ਕਰਦੇ। ਬੇਟੀ, ਕਿਆ ਨਾਮ ਹੈ, ਕਿਸ ਤਰ੍ਹਾਂ ਲੱਗਾ, ਪਾਪਾ ਲੈ ਕੇ ਆਏ ਹੈ?
ਮੇਰਾ ਨਾਮ ਹਰਸਿਮਰਨ ਹੈ। ਮੈਨੂੰ ਬਹੁਤ ਵਧੀਆ ਲੱਗਿਆ ਉਰੇ ਆ ਕੇ, ਇੱਦਾਂ ਕਿ ਜਿਹੜੇ 40 ਮੁਕਤੀਆਂ ਸੀ ਉਹਨਾਂ ਬਾਰੇ ਇਤਿਹਾਸ ਦੱਸਿਆ, ਮੈਨੂੰ ਬਹੁਤ ਵਧੀਆ ਲੱਗਿਆ।
ਅੱਛਾ, ਪਾਰਕ 'ਚ ਆ ਕੇ ਕਿਸ ਤਰ੍ਹਾਂ ਲੱਗਿਆ? ਕਿਉਂਕਿ ਇੱਕ ਤਾਂ ਪਾਰਕ ਹੁੰਦਾ ਪਰ ਇੱਥੇ ਸਰੂਪ ਵੀ ਬਣਾਏ ਗਏ ਆ।
ਬਹੁਤ ਵਧੀਆ ਲੱਗਿਆ, ਮਨ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ।
ਖੁਸ਼ ਹੋ?
ਹਾਂਜੀ।
ਕੀ ਇਤਿਹਾਸ 'ਚ ਫਿਰ ਹੋਰ ਕਿੱਥੇ ਜਾਣਾ ਚਾਹੋਗੇ?
ਅਸੀਂ ਹੋਰ ਬਹੁਤ ਸਾਰੀ ਜਗ੍ਹਾ ਜਾਣਾ ਚਾਹੁੰਦੇ ਹਾਂ ਇੱਦਾਂ ਦੀਆਂ।
ਓਕੇ, ਸੋ ਹੋਰ ਵੀ ਇਹਨਾਂ ਦੇ ਪਰਿਵਾਰ ਮੈਂ ਇੱਕ ਮੈਂਬਰ ਹੈ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਅੱਜ?
ਸਰ, ਬਹੁਤ ਵਧੀਆ ਲੱਗ ਰਿਹਾ ਸੀ। ਪਹਿਲੀ ਵਾਰੀ ਆਏ muktsar sahib ਜੀ ਅਸੀਂ, ਔਰ ਸਾਨੂੰ ਮੈਂ ਥੋੜ੍ਹਾ ਜਿਹਾ ਅਸੀਂ ਪਾਰਕ ਬਾਰੇ ਪੁੱਛ ਰਹੇ ਸੀ। ਸਿੰਘਾਂ ਸਾਨੂੰ, ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਇੰਨੀਆਂ ਕੁਰਬਾਨੀਆਂ ਦੇ ਕੇ ਸਾਨੂੰ ਇੰਨਾ ਇਤਿਹਾਸ ਰਚਾਇਆ। ਸਾਨੂੰ ਇਹ ਹੋਣਾ ਚਾਹੀਦਾ ਜੀ, ਸਾਨੂੰ ਥੋੜ੍ਹੀ ਪਾਰਕ ਵੱਲ ਧਿਆਨ ਦੇਣਾ ਚਾਹੀਦਾ ਜੀ।
ਜੀ ਬਿਲਕੁਲ। ਸੋ ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤਾਂ ਇੱਥੇ ਨਤਮਸਤਕ ਹੁੰਦੀਆਂ, ਦਰਸ਼ਨ ਦੀਦਾਰੇ ਕਰਦੀਆਂ। ਇਹਨਾਂ ਦਾ ਕਹਿਣਾ ਹੈ ਕਿ ਜੋ ਪਾਰਕ ਦੇ ਹਾਲਾਤ ਬਣੇ ਹੋਏ ਆ ਕਾਫੀ ਨਿਰਾਸ਼ਾਜਨਕ ਹੈ ਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਦੀ ਸਾਫ਼ ਸਫਾਈ ਵੱਲ ਧਿਆਨ ਦਿੱਤਾ ਜਾਵੇ। ਲਿਵਿੰਗ ਇੰਡੀਆ ਲਈ sri muktsar sahib ਤੋਂ ਸੋਨੂ ਖੇੜਾ ਦੀ report।
Kidney fail, liver fail, cancer या हार्ट की प्रॉब्लम, ये वो बड़ी बड़ी बीमारियां हैं जिसमें इंसान का लाखों रुपए खर्च हो जाता है और कुछ भी हाथ नहीं लगता। तो आयुर्वेद को अपनाओ, बीमारी की जड़ पर काम करो।
73504 73504.